ਸੁਣਨ ਵਾਲੇ ਪੂਜੀ ਨੀਕ ਸੱਜਣੋ ਮੈਂ ਅੱਜ ਵੈਨਕੂਵਰ ਆਇਆ ਹਾਂ ਬਹੁਤ ਸਾਲਾਂ ਬਾਅਦ ਮੇਰੇ ਪੁਰਾਣੇ ਜਦੋਂ ਮੈਂ ਗਾਇਕੀ ਵਿੱਚ ਹੁੰਦਾ ਸੀ ਉਦੋਂ ਦੇ ਸਾਥੀ ਨਰਦੀਪ ਸਿੰਘ ਗਿੱਲ ਮੰਡੀ ਗੜਾ ਵੈਨਕੂਵਰ ਜਿਆ ਤੇ ਸਰਦਾਰ ਤੁਕਾਰ ਸਿੰਘ ਸੇਖੋ ਸੰਗੀ ਮਾਸਟਰ ਤੁਕਾਰ ਸਾਹਿਬ ਅਸੀਂ ਇਹਦੇ ਵਿੱਚ ਵੈਨਕੂਵਰ ਜਾਂ ਸੇਖੋ ਸਾਹਿਬ ਦੇ ਘਰੇ ਐਵੇਂ ਮਨ ਵਿਚ ਆ ਗਿਆ ਇਹਨਾਂ ਦੇ ਵੀਰ ਅੰਮੋਲਿ ਸਾਬ ਬੜੇ ਰਾਤ ਭੋਗਲੇ ਸਭ ਕੀਤਾ ਹਰ ਹੋਰ ਲੋਕਾਂ ਦੀ ਸੇਵਾ ਕਰਨੀ ਹੈ ਜਿਹੜੇ ਗੁੱਖੀ ਦੁਖੀ ਹੈ ਤੂੰ ਅਜਿਹ ਕਰਤਾ ਗੋਣੀ ਤੇ ਨਾਲ ਕਵਤਾ ਬੋਲ ਸਕਦੇ ਆ ਮੈਂ ਕਿਹਾ ਕਿ ਹੁਣ ਤੇ ਜ਼ਿੰਦਗੀ ਦਾ ਮੇਰੀ ਇਨਜਾਜ਼ ਨੀਤੀ ਦੇ ਲੇਖੀ ਰਹੂੰਗੀ ਪਰ ਮੈਂ ਉਹ ਤੁਹਾਡੇ ਨਾਲ ਇੱਕ ਦਿਨ ਅਜ ਬੋਲ ਦਿੰਦਾ ਹਾਂ ਤਾਂ ਹੁਣ ਇੱਕ ਕਵਤਾ ਰੱਬਾ ਵੀ ਤੇਰੇ ਨਾਮ ਤੇ ਉੱਤੇ ਇਹ ਬੰਦੇ ਨੇ ਡਹਿ ਡਹਿ ਕੇ ਮੰਦੇ ਆ ਕੋਈ ਤੈਨੂੰ ਗੌੜ ਜਿੰਦਾ ਕੋਈ ਫਰਮਾਨ ਕੇ ਅੱਲਾ ਕੋਈ ਖੁਦਾ ਅੱਲਾ ਤਾਲਾ ਕਹਿੰਦਾ ਹੈ ਵਾਗ ਰੂ ਕਹਿੰਦਾ ਹੈ ਕੋਈ ਹਰੀਓਮ ਕਹਿੰਦਾ ਹੈ ਤੇਰੇ ਤੈਨੂੰ ਪਾੜ ਪਾੜ ਕੇ ਰੱਖਿਆ ਰੱਬ ਇਹਦਾ ਮੂਰ ਮੈਂ ਤਾਂ ਆਪ ਮਰ ਜਾਂਦੇ ਮੜਕੜੀ ਸੀ ਫਿਰਦੇ ਉਹਦੇ ਉੱਤੇ ਦੋ ਲਾਈਨਾਂ ਅਜੇ ਕਿਉਂ ਕੌਣ ਸੇ ਵੀ ਸੇਖੋ ਭੋਦ ਨੇ ਸਰੰਗੀ ਮਾਸਟਰ ਹਾਂ ਅਜੇ ਸਰਕਾਰਾ ਕੋ ਨਦੀਪ ਸਿੰਘ ਗਿੱਲ ਮੰਡੀ ਕਲਾ ਪੈਂਡ ਇੱਥੇ ਦੇ ਕੈਨੇਡਾ ਦੇ ਪੱਕੇ ਹਾਂ ਮੈਂ ਤਾਂ ਆਇਆ ਸੀ ਤੇ ਮੈਨੂੰ ਮਿਲ ਤੇ ਇਹਨਾਂ ਦੇ ਕੋਲੇ ਮੈਂ ਅਜੇ ਰੁਕ ਗਿਆ ਆਸੀ ਇਹ ਮੇਂ ਪੁਰਾਣੀਆਂ ਯਾਦਾਂ ਉਹਦੇ ਉੱਤੇ ਤੁਹਾਨੂੰ ਸੁਣਾਉਣ ਲੱਗੇ ਆ ਬਾਪੂ ਜੀ ਦੀ ਤੇ ਇਹ ਕਵਤਾ ਜਿਹੜੀ ਹੈ ਇਹ ਮੇਰੇ ਪਿਤਾ ਜੀ ਕਮਿਸ਼ਨ ਕਰਨੈਲ ਸਿੰਘ ਪਾਰਸ ਰਾਮੂ ਵਾਲੀਏ ਦੀ ਲਿਖੀ ਹੈ ਲੈ ਸੁਣੋ ਤਾਂ ਮੁੰਨਾ ਵਾਲੇ ਇੰਨਾ ਚੋਂ ਮੁੰਨਾ ਵਾਲੇ ਆਪਸ ਨਫਰਤ ਕਰਦੇ ਕਿਉਂ ਤੇਰੇ ਨਾਮ ਤੇ ਸੀਰੀਏ ਬੰਦੇ ਉਪਾੜਦੇ ਮੰਦੇ ਕਿਉਂ ਮੂੰਹ ਇੰਨਾ ਦੇ ਫੱਕਰੀਆਂ ਦੇ ਮੇਦੇ ਨੇ ਬਗਿਆੜਾਂ ਦੇ ਮੂੰਹ ਇੰਨਾ ਦੇ ਫੱਕਰੀਆਂ ਦੇ ਮੇਦੇ ਨੇ ਬਗਿਆੜਾਂ ਦੇ ਜੱਬ ਸਾਬਤਾ ਬੰਦਾ ਨਾਲ ਆਖੀ ਜਾਣਾ ਦੇ ਯਾਤ ਵੈਸ਼ ਨੂੰ ਤੇ ਪੰਗੜਾ ਪਾਉਣ ਬਣਾ ਕੇ ਮੰਜ ਮਨੁੱਖੀ ਲਾਸ਼ਾਂ ਦੇ ਅੰਡਾ ਸੀਤੇ ਹਾ ਉਹ ਪੈਦਾ ਕੀਤੇ ਹੰਦਮ ਖੋਰੇ ਪੱਥਰ ਦਿਲ ਦੇ ਦਰਦੇ ਅੰਮ੍ਰਿਤ ਦੀ ਰਸਨਾ ਦੇ ਵਿੱਚੋਂ ਬੋਲ-ਬੋਲ ਦੇ ਜ਼ਹਿਰ ਭਰੇ ਗੁਰਨਾਕ ਦੀ ਤਰ ਕੀਸ਼ੂ ਚਾਹੁੰਨਾ ਜਿਦੋਂ ਮਨੋ ਜੇ ਸੱਚੀ ਚਾਹੁੰਨਾ ਖੇਡ ਰੋਕਣੀ ਗੰਦੀ ਵੀ ਨੇ ਪਾਸੇ ਨਾ ਦੇ ਜੰਮ ਮਰ ਤੇ ਲਾਪੱਕੀ ਪਾ ਬੰਦੀ ਤੂੰ ਮਾਨਵਤਾ ਦਾ ਖੂਨ ਵਹਾ ਕੇ ਮਾਨਵਤਾ ਦਾ ਖੂਨ ਵਹਾ ਕੇ ਉਹ ਮਾਨਵਤਾ ਦਾ ਖੂਨ ਬਹ ਵੰਤੇ ਰੱਪਾ ਜੜਾ ਮਨ